ਕਲਾਨੌਰ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਦੋ ਰਾਮਲੀਲਾ ਹੁੰਦੀਆਂ ਆ ਰਹੀਆਂ ਹਨ, ਪਰ ਦੋਨਾਂ ਹੀ ਕਲੱਬਾਂ ਦੇ ਵੱਲੋਂ ਸ਼ਿਵ ਮੰਦਰ ਪਾਰਕ ਦੇ ਵਿੱਚ ਇੱਕ ਕਾਮਨ ਜਗ੍ਹਾ ਤੇ ਦੁਸਹਿਰਾ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਹ ਦੁਸਹਿਰਾ ਬੜੇ ਲੰਮੇ ਸਮੇਂ ਤੋਂ ਕਲਾਨੌਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿੱਥੇ ਲਾਗੇ ਦੇ ਕਈ ਪਿੰਡ ਇਸ ਕਲਾਨੌਰ ਦੇ ਦੁਸਹਿਰੇ ਦਾ ਮੇਲਾ ਦੇਖਣ ਆਉਂਦੇ ਨੇ, ਜਿਸ ਕਰਕੇ ਬਹੁਤ ਹੀ ਭੀੜ ਦੇਖਣ ਨੂੰ ਮਿਲਦੀ ਆ। ਅਸੀਂ ਤੁਹਾਨੂੰ ਇਸ ਦੁਸਹਿਰੇ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਆਓ ਅਸੀਂ ਦੇਖਦੇ ਹਾਂ ਕਿ ਸੂਰਜਵੰਸ਼ੀ ਰਾਮ ਨਾਟਕ ਕਲੱਬ ਦੇ ਪ੍ਰਧਾਨ ਸ਼੍ਰੀ ਅਮਰਜੀਤ ਜੀ ਖੁੱਲਰ ਜੀ ਕੀ ਕਹਿ ਰਹੇ ਹਨ। ਕਲਾਨੌਰ ਤੋਂ ਰੋਹਿਤ ਭਾਰਦਵਾਜ ਦੀ ਖਾਸ ਰਿਪੋਰਟ।
ਵਧਾਓ ਤੇ ਰੌਣਕ ਮੇਲਾ ਵੇਖੋ ਤੇ ਸ਼ਹਿਰ ਦੀ ਰੌਣਕ ਨੂੰ ਵਧਾਓ।
ਹਰਿਦੁਆਰ।
ਭਾਈ, ਦੁਸਹਿਰੇ ਦੀ ਤਿਆਰੀ ਕਿਸ ਤਰ੍ਹਾਂ ਚੱਲਦੀ ਪਈ ਹੈ?
ਵੀ ਅੱਜ ਤੇ ਸੈਰ ਕਰਨ ਆਏ ਹਾਂ ਸਵੇਰੇ ਸਵੇਰੇ ਅਜੇ, ਤੇ ਦੁਸਹਿਰੇ ਦੀ ਤਿਆਰੀ ਫੁੱਲ ਤਿਆਰੀ ਹੈ। ਦੋਵੇਂ ਦੁਸਹਿਰੇ ਤਿਆਰ ਹੋ ਰਹੇ ਨੇ। ਦੋਵੇਂ ਰਾਮਲੀਲਾ ਦਾ ਦੁਸਹਿਰਾ ਇੱਕੋ ਥਾਂ ਤੇ ਮਨਾਇਆ ਜਾਂਦਾ ਸਾਡੇ ਸ਼ਹਿਰ ਦੇ ਵਿੱਚ। ਤੇ ਇੱਧਰ ਬਾਜ਼ਾਰ ਲੱਗਾ ਵਾ, ਦੁਕਾਨਾਂ ਲੱਗੀਆਂ ਹੋਈਆਂ, ਇੱਧਰ ਦੁਸਹਿਰੇ ਤਿਆਰ ਨੇ। ਤੇ ਸ਼ਾਮ ਨੂੰ ਲੋਕਾਂ ਨੂੰ ਹੁੰਮ ਹੁਮਾ ਕੇ, ਬਸ ਲੋਕਾਂ ਦੀ ਘਾਟ ਆ, ਲੋਕਾਂ ਨੂੰ ਕਿਹਾ ਵਾ ਸ਼ਾਮ ਨੂੰ ਹੁੰਮ ਹੁਮਾ ਕੇ ਆਓ ਤੇ ਮੇਲੇ ਦੀ ਰੌਣਕ ਵਧਾਓ ਤੇ ਰੌਣਕ ਮੇਲਾ ਵੇਖੋ ਤੇ ਸ਼ਹਿਰ ਦੀ ਰੌਣਕ ਨੂੰ ਵਧਾਓ।
ਅੱਜ ਸ਼ਿਵ ਮੰਦਰ ਪਾਰਕ ਵਿੱਚ ਦੁਸਹਿਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਸਾਰੀ ਪਾਰਕ ਦੇ ਵਿੱਚ ਤੁਸੀਂ ਦੇਖੋ, ਦੁਕਾਨਾਂ ਦੁਕਾਨਾਂ ਵਾਲੇ ਆਏ ਨੇ, ਸੱਜੀਆਂ ਗੱਡੀਆਂ ਲੱਗੀਆਂ ਨੇ ਔਰ ਲੋਕਾਂ ਵਿੱਚ ਬੜੀ ਖੁਸ਼ੀ ਦੀ ਲਹਿਰ ਆ। ਸਾਹਮਣੇ ਰਾਮਲੀਲਾ ਹੁੰਦੀ ਆ ਹਰ ਸਾਲ ਦੀ ਤਰ੍ਹਾਂ। ਸਾਹਮਣੇ ਰਾਮਲੀਲਾ ਸੂਰਜਵੰਸ਼ੀ ਰਾਮ ਨਾਟਕ ਕਲੱਬ ਦਾ ਦੁਸਹਿਰਾ ਜਿਹੜਾ ਵਾ, ਦੋਵੇਂ ਕਲੱਬਾਂ ਦਾ ਦੁਸਹਿਰਾ ਅਲੱਗ ਅਲੱਗ ਲੱਗ ਰਿਹਾ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਜਿਹੜਾ ਸ਼ਹਿਰ ਆ ਏਕਤਾ ਵਿਖਾ ਕੇ ਲੋਕਾਂ ਨੂੰ ਦੱਸਦਾ ਕਿ ਅਸੀਂ ਸਾਰੇ ਇੱਕ ਹੀ ਆ। ਤੇ ਮੈਂ ਆਸ ਕਰਦਾ ਕਿ ਅੱਜ ਸ਼ਾਮੀ 5 ਵਜੇ ਸਾਡੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦਾ ਵੀ ਆਉਣ ਤੇ ਧੰਨਵਾਦ ਕਰਾਂਗਾ ਤੇ ਸਾਰੀ ਸੰਗਤ ਦਾ ਵੀ ਧੰਨਵਾਦ ਕਰਾਂਗਾ ਤੇ ਇਹ ਪ੍ਰਾਰਥਨਾ ਕਰਾਂਗਾ ਸ਼ਿਵ ਜੀ ਮਹਾਰਾਜ ਅੱਗੇ, ਭੋਲੇ ਭੰਡਾਰੀ ਆਉਂਦਾ ਸਾਲ ਫਿਰ ਸੁੱਖ ਨਾਲ ਲਿਆਈਂ ਤਾਂ ਕਿ ਲੋਕ ਦੁਸਹਿਰਾ ਖੁਸ਼ੀ ਖੁਸ਼ੀ ਨਾਲ ਵੇਖ ਸਕਣ।
ਮੋਟਰ ਆਏ ਨੇ ਲੋਕਾਂ, ਮੇਰੇ ਕਹਿਣ ਤੋਂ ਜ਼ਿਆਦਾ ਵਾ।